ਮੈਂ Young Blue Club Sujanpur ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਸੁਜਾਨਪੁਰ ਦੇ ਵਿੱਚ ਇੱਕ ਅੱਛਾ ਵੱਡਾ ਇਵੈਂਟ ਆਰਗੇਨਾਈਜ਼ ਕੀਤਾ, ਜੋ ਕਿ ਬੱਚਿਆਂ ਨੂੰ ਫੁੱਲੀ, ਜੇ ਅਸੀਂ ਕਹੀਏ ਤੇ ਬੱਚਿਆਂ ਦੀ ਓਵਰਆਲ ਡਿਵੈਲਪਮੈਂਟ ਦੇ ਵਾਸਤੇ, ਬੱਚਿਆਂ ਨੂੰ ਸਪੋਰਟਸ ਦੇ ਨਾਲ ਜੋੜਨ ਲਈ, ਬੱਚਿਆਂ ਨੂੰ ਫਿਊਚਰ ਬੱਚਿਆਂ ਦਾ ਸਿਕਿਉਰ ਕਰਨ ਲਈ ਇਹ ਬਹੁਤ ਵੱਡਾ ਕੰਟਰੀਬਿਊਸ਼ਨ ਹੈਗਾ ਇਹਨਾਂ ਦਾ। ਇਹਦੇ ਵਿੱਚ ਬੱਚਿਆਂ ਨੂੰ ਕਾਫੀ ਟਾਈਮ ਤੋਂ ਜੇ ਦੇਖਦੇ ਆਏ ਹਾਂ ਕਿ ਟ੍ਰੇਨਿੰਗ ਦਿੰਦੇ ਆ ਬੱਚਿਆਂ ਨੂੰ, ਹਾਕੀ 'ਚ, ਵਾਲੀਬਾਲ 'ਚ ਜਾਂ ਐਥਲੈਟਿਕਸ ਦੇ ਵਿੱਚ ਬੱਚਿਆਂ ਨੂੰ ਟ੍ਰੇਨ ਕੀਤਾ ਜਾ ਰਿਹਾ। ਔਰ ਇਹਨਾਂ ਦੀ ਜਿਹੜੀ ਸਭ ਤੋਂ ਵੱਡੀ ਕੰਟਰੀਬਿਊਸ਼ਨ ਹੈਗੀ ਹੈ ਕਿ ਨੋਟ ਓਨਲੀ ਬੱਚਿਆਂ ਨੂੰ ਖੇਡਾਂ ਨਾਲ ਜੋੜਦੇ ਆ, ਉਹਨਾਂ ਦਾ ਫਿਊਚਰ ਵੀ ਇਹਨਾਂ ਨੇ ਸਿਕਿਉਰ ਕੀਤਾ। ਇਹਨਾਂ ਦੇ ਕਹਿਣ ਮੁਤਾਬਿਕ ਕਈ ਬੱਚੇ ਇਹਨਾਂ ਦੇ ਗਵਰਨਮੈਂਟ ਸੈਕਟਰ 'ਚ ਜੌਬ ਓਪਰਚੁਨਿਟੀਜ਼ 'ਚ ਕਈ ਬੱਚੇ ਸਿਲੈਕਟ ਹੋ ਚੁੱਕੇ ਨੇ ਔਰ ਅੱਛੀ ਪੋਸਟ 'ਚ ਬੈਠੇ ਹੋਏ ਨੇ। ਮੇਰੀ ਬੈਸਟ ਵਿਸ਼ੇਸ ਇਹਨਾਂ ਦੇ ਨਾਲ ਹੈ। ਕਿਤੇ ਵੀ ਸਾਡੀ K R T foundation ਦੀ ਵੀ ਸਪੋਰਟ ਦੀ ਜ਼ਰੂਰਤ ਹੈ, we are with them always.
Young Blue Club Sujanpur ਵੱਲੋਂ ਸੁਜਾਨਪੁਰ ਦੇ ਸਟੇਡੀਅਮ ਵਿਖੇ ਕਰਵਾਏ ਜਾ ਰਹੇ ਤਿੰਨ ਰੋਜ਼ਾ ਟੂਰਨਾਮੈਂਟ ਦੇ ਵਿੱਚ ਬਤੌਰ ਮੁੱਖ ਮਹਿਮਾਨ ਵਜੋਂ K R T Group Founder Kunwar Rohit Thakur ਸ਼ਾਮਿਲ ਹੋਏ। ਇਸ ਮੌਕੇ ਤੇ ਕਲੱਬ ਪ੍ਰਧਾਨ ਠਾਕੁਰ ਚਮੇਲ ਸਿੰਘ, ਡਾਕਟਰ ਅਰਜੁਨ ਸਿੰਘ ਅਤੇ ਮੈਂਬਰਾਂ ਦੇ ਵੱਲੋਂ ਉਹਨਾਂ ਦਾ ਗਰਾਊਂਡ ਦੇ ਵਿੱਚ ਪਹੁੰਚਣ ਤੇ ਨਿੱਘਾ ਸਵਾਗਤ ਕੀਤਾ ਗਿਆ। K R T Group Founder Kunwar Rohit Thakur ਵੱਲੋਂ ਕਲੱਬ ਵੱਲੋਂ ਕਰਵਾਏ ਜਾ ਰਹੇ ਇਸ ਟੂਰਨਾਮੈਂਟ ਨੂੰ ਲੈ ਕੇ ਸ਼ਲਾਘਾ ਕੀਤੀ ਗਈ। ਉਹਨਾਂ ਨੇ ਆਖਿਆ ਕਿ ਕਲੱਬ ਵੱਲੋਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਇਹ ਕਦਮ ਬਹੁਤ ਹੀ ਸ਼ਲਾਘਾਯੋਗ ਹੈ। ਇਸ ਲਈ K R T foundation ਵੱਲੋਂ ਜੇਕਰ ਅੱਗੇ ਵੀ ਕਿਸੇ ਤਰੀਕੇ ਦੀ ਜ਼ਰੂਰਤ ਪੈਂਦੀ ਹੈ ਤਾਂ K R T foundation ਹਰ ਵੇਲੇ ਕਲੱਬ ਦੇ ਨਾਲ ਖੜੀ ਹੈ। K R T Group Founder Kunwar Rohit Thakur ਵੱਲੋਂ ਖਿਡਾਰੀਆਂ ਨਾਲ ਮੁਲਾਕਾਤ ਕਰਨ ਤੋਂ ਬਾਅਦ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਗਈ ਅਤੇ ਕਲੱਬ ਨੂੰ ਇੱਕੀ ਹਜ਼ਾਰ ਰੁਪਏ ਨਕਦ ਰਾਸ਼ੀ ਭੇਂਟ ਕੀਤੀ ਗਈ। ਕਲੱਬ ਮੈਂਬਰਾਂ ਵੱਲੋਂ ਮੁੱਖ ਮਹਿਮਾਨ ਵਜੋਂ ਪਹੁੰਚੇ ਕੁੰਵਰ ਰੋਹਿਤ ਠਾਕੁਰ ਹੋਣਾ ਦਾ ਸ਼ਾਲ ਅਤੇ ਮੋਮੈਂਟੋ ਦੇ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਤੁਹਾਨੂੰ ਦੱਸ ਦਈਏ, Young Blue Club Sujanpur ਪਿਛਲੇ ਲੰਬੇ ਸਮੇਂ ਤੋਂ ਸਮਾਜ ਭਲਾਈ ਦੇ ਕੰਮ ਕਰਦੇ ਨਜ਼ਰ ਆ ਰਹੀ ਹੈ, ਚਾਹੇ ਉਹ ਬੱਚਿਆਂ ਨੂੰ ਫ੍ਰੀ ਕੋਚਿੰਗ ਹੋਵੇ ਜਾਂ ਫਿਰ ਕਰੋਨਾ ਕਾਲ ਅਤੇ ਹੜ੍ਹਾਂ ਦੌਰਾਨ ਲੋਕਾਂ ਦੀ ਸੇਵਾ ਹੋਵੇ। Young Blue Club ਦੇ ਮੈਂਬਰ ਹਰ ਵੇਲੇ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹਿੰਦੇ ਨੇ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਮੁੱਖ ਮਹਿਮਾਨ K R T Group Founder Kunwar Rohit Thakur ਅਤੇ ਕਲੱਬ ਮੈਂਬਰਾਂ ਦੇ ਨਾਲ, ਆਖਿਰ ਕੀ ਕਹਿਣਾ ਹੈ ਇਸ ਮੌਕੇ ਤੇ ਉਹਨਾਂ ਦਾ।
ਅੱਜ Young Blue Club Sujanpur ਵੱਲੋਂ ਬਹੁਤ ਵੱਡਾ ਇਵੈਂਟ ਆਰਗੇਨਾਈਜ਼ ਕੀਤਾ ਗਿਆ, ਜਿਹਦੇ 'ਚ ਯੰਗਸਟਰਸ ਨੂੰ ਖੇਡਾਂ ਦੇ ਪ੍ਰਤੀ ਜਾਗਰੂਕ ਕਰਨ ਲਈ ਐਂਡ ਇਹਨਾਂ ਦੀ ਜਿਹੜੀ ਆਪਣੀ ਅਕੈਡਮੀ ਹੈ, ਇਹਦੇ ਵਿੱਚ ਬੱਚਿਆਂ ਨੂੰ ਪਾਰਟਿਸਿਪੇਸ਼ਨ ਲਈ ਪ੍ਰੇਰਿਤ ਕਰਦੇ ਆ, ਉਹਨਾਂ ਨੂੰ ਟ੍ਰੇਨਿੰਗ ਦਿੰਦੇ ਆ। ਔਰ ਇਹਨਾਂ ਦੀ ਜਿਹੜੀ ਸਭ ਤੋਂ ਵੱਡੀ ਕੰਟਰੀਬਿਊਸ਼ਨ ਹੈਗੀ ਹੈ ਕਿ ਨੋਟ ਓਨਲੀ ਬੱਚਿਆਂ ਨੂੰ ਖੇਡਾਂ ਨਾਲ ਜੋੜਦੇ ਆ, ਉਹਨਾਂ ਦਾ ਫਿਊਚਰ ਵੀ ਇਹਨਾਂ ਨੇ ਸਿਕਿਉਰ ਕੀਤਾ। ਇਹਨਾਂ ਦੇ ਕਹਿਣ ਮੁਤਾਬਿਕ ਕਈ ਬੱਚੇ ਇਹਨਾਂ ਦੇ ਗਵਰਨਮੈਂਟ ਸੈਕਟਰ 'ਚ ਜੌਬ ਓਪਰਚੁਨਿਟੀਜ਼ 'ਚ ਕਈ ਬੱਚੇ ਸਿਲੈਕਟ ਹੋ ਚੁੱਕੇ ਨੇ ਔਰ ਅੱਛੀ ਪੋਸਟ 'ਚ ਬੈਠੇ ਹੋਏ ਨੇ। ਔਰ ਮੇਰੇ ਭਰਾ ਅਰਜੁਨ ਠਾਕੁਰ ਜੀ ਔਰ ਠਾਕੁਰ ਚਮੇਲ ਸਿੰਘ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੈਨੂੰ ਅੱਜ ਇੱਥੇ ਆਉਣ ਦਾ ਮੌਕਾ ਦਿੱਤਾ। ਐਂਡ ਮੈਂ ਅੱਗੇ ਵੀ ਇਹਨਾਂ ਨੂੰ ਕੰਗ੍ਰੈਚੁਲੇਟ ਕਰਦਾ ਤੇ ਮੇਰੀ ਬੈਸਟ ਵਿਸ਼ਿਜ਼ ਇਹਨਾਂ ਦੇ ਨਾਲ ਹੈ। ਕਿਤੇ ਵੀ ਸਾਡੀ K R T foundation ਦੀ ਵੀ ਸਪੋਰਟ ਦੀ ਜ਼ਰੂਰਤ ਹੈ, we are with them always. And ਮੈਂ ਫਿਊਚਰ 'ਚ ਵੀ ਐਕਸਪੈਕਟ ਕਰਦਾ ਕਿ ਇਦਾਂ ਦੇ ਇਵੈਂਟ ਆਰਗੇਨਾਈਜ਼ ਕਰਨ ਔਰ ਆਮ ਲੋਕਾਂ ਦੇ ਘਰਾਂ ਦੇ ਬੱਚਿਆਂ ਨੂੰ ਇਹ ਖੇਡਾਂ ਦੇ ਵੱਲ ਲੈ ਕੇ ਜਾਣ, ਤਾਂ ਕਿ ਬੱਚੇ ਨਸ਼ੇ ਤੋਂ ਦੂਰ ਹੋ ਕੇ ਇੱਕ ਸੁਸਾਇਟੀ ਲਈ ਚੰਗੇ ਨਾਗਰਿਕ ਬਣ ਸਕਣ। Thank you ਜੀ, ਧੰਨਵਾਦ।
ਅੱਜ Young Blue Club Sujanpur ਵੱਲੋਂ ਨੀ ਸੁਜਾਨਪੁਰ ਖੇਡਾਂ ਕਰਵਾਈਆਂ ਜਾ ਰਹੀਆਂ ਦੋ ਹਜ਼ਾਰ ਛੱਬੀ ਦੀਆਂ। ਅੱਜ ਉਹਨਾਂ ਦਾ ਪਹਿਲਾ ਦਿਨ ਹੈ ਔਰ ਅੱਜ ਸਾਡੇ ਮੁੱਖ ਮਹਿਮਾਨ ਦੇ ਤੌਰ ਤੇ ਸਾਡੇ K R T ਦੇ ਫਾਊਂਡਰ ਠਾਕੁਰ ਕੁੰਵਰ ਰੋਹਿਤ ਠਾਕੁਰ ਜੀ ਆਏ ਨੇ। ਮੈਂ ਇਹਨਾਂ ਦਾ ਆਉਣ ਤੇ ਦਿਲੋਂ ਧੰਨਵਾਦ ਕਰਦਾ ਔਰ ਸਮੁੱਚੀ ਕਲੱਬ ਵੱਲੋਂ, ਆਪਣੀ ਸਾਰੀ ਟੀਮ ਵੱਲੋਂ ਧੰਨਵਾਦ ਕਰਦਾ। ਔਰ ਮੈਂ ਨਾਲ ਜਿੱਥੇ ਮੈਂ ਤੁਹਾਨੂੰ ਦੱਸਣਾ ਦੱਸਦੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੇਰੀ ਅ, ਠਾਕੁਰ ਸਾਹਿਬ ਨਾਲ ਵੀ ਫੋਨ ਤੇ ਗੱਲ ਹੁੰਦੀ ਰਹਿੰਦੀ ਸੀਗੀ ਔਰ ਅੱਜ ਇਹਨਾਂ ਦੀ ਫਲਾਈਟ ਹੈ, ਵੈਸੇ ਅਰਲੀ ਸੀਗੀ, ਪਰ ਮੈਂ ਇਹਨਾਂ ਰਿਕੁਐਸਟ ਕੀਤੀ ਸੀ, ਮੈਂ ਕਿਹਾ ਨਹੀਂ, ਮੈਂ ਕਿਹਾ ਤੁਸੀਂ ਜ਼ਰੂਰ ਇੱਕ ਵਾਰੀ ਆਉਣਾ, ਕਿਉਂਕਿ ਇੱਕ ਤੇ ਯੰਗਸਟਰ ਹੈ, ਦੂਜੀ ਗੱਲ ਇਹ ਹੈ ਜਿਹੜਾ ਸਮੇਂ ਨਾਲ ਚੱਲਦਾ ਤੁਸੀਂ ਦੇਖ ਰਹੇ ਹੋ ਜਿਹੜਾ ਬਹਾਵ ਹੈ ਅੱਜ ਕੱਲ੍ਹ ਨਸ਼ੇ ਦਾ ਤੇ ਖਾਸ ਕਰਕੇ ਉਹਦੇ ਦਰਮਿਆਨ ਮੈਂ ਇਹਨਾਂ ਨਾਲ ਵਾਰਤਾਲਾਪ ਕਰਦਾ ਰਹਿੰਦਾ ਕਿ ਮੈਂ ਕਿਹਾ ਇਸ ਤਰ੍ਹਾਂ ਤੁਸੀਂ ਸਾਡਾ ਹੈਲਪ ਕਰੋ, ਕਿ ਇਹ ਕਹਿੰਦੇ ਬਿਲਕੁਲ ਤੁਸੀਂ ਸਪੋਰਟਸ ਦਾ ਕਾਰਜ ਕਰ ਰਹੇ ਹੋ, ਬਹੁਤ ਵਧੀਆ। ਤੇ ਉਹਦੇ ਨਾਲ ਹੀ ਇਹਨਾਂ ਨੇ ਸਾਨੂੰ ਹੱਲਾਸ਼ੇਰੀ ਦਿੱਤੀ ਹੈ ਕਿ ਸਾਡੀ ਜਿਹੜੀ K R T ਪੂਰੀ ਟੀਮ ਔਰ ਇਹ ਆਪ ਇਹ ਆਪ ਕਹਿ ਰਹੇ ਕਿ ਤੁਹਾਨੂੰ ਕੋਈ ਵੀ ਲੋੜ ਹੋਵੇ ਤੇ ਮੈਂ ਅਸੀਂ ਹਮੇਸ਼ਾ ਤੁਹਾਡੇ ਲਈ ਤਿਆਰ ਹਾਂ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਅੱਜ ਇਹਨਾਂ ਦਾ ਇੱਥੇ ਆਉਣ ਤੇ ਔਰ ਸਾਡੀ ਪੂਰੀ ਕਲੱਬ ਵੱਲੋਂ ਇੱਕ ਵਾਰੀ ਫੇਰ ਧੰਨਵਾਦ, thank you, ਬਹੁਤ ਬਹੁਤ ਮਿਹਰਬਾਨੀ।
ਅਸੀਂ K R T foundation ਜੀ ਦੇ ਆਭਾਰੀ ਹਾਂ, ਰੋਹਿਤ ਮਹਾਰਾਜ ਜੀ ਦੇ, ਜਿਹਨਾਂ ਆਪਣਾ ਬਹੁਮੁੱਲੇ ਟਾਈਮ ਕੱਢ ਕੇ ਸਾਡੇ ਕੋਲ ਆਏ, ਸਾਨੂੰ ਐਪਰੀਸ਼ੀਏਟ ਕੀਤਾ, ਸਾਡੀ ਮਦਦ ਕਰਦੇ ਨੇ ਹਰ ਤਰ੍ਹਾਂ, ਤਨ ਮਨ ਧਨ ਨਾਲ ਸਾਡੀ ਮਦਦ ਕਰਦੇ ਨੇ। ਬਾਕੀ ਚੰਗੇ ਬੰਦੇ ਨੇ, ਇੱਥੇ ਬਹੁਤ ਵਧੀਆ ਕਲੱਬ ਚੱਲ ਰਹੀ ਹੈ, ਲੋਕਾਂ ਦੇ ਬੱਚੇ ਖੜਾ ਪੜ੍ਹਾਈ ਦੇ ਆ ਫ੍ਰੀ ਆਫ ਕਾਸਟ। ਇਹਨਾਂ ਇਸ ਕੋਚ ਦੋ ਰੱਖੇ ਪਏ ਆ, ਉਹ ਸ਼ਾਮੀ ਸਾਡੇ ਕੋਲ ਨਰਸਰੀ ਆਉਂਦੀ ਹੈ, ਬੱਚੇ ਆਉਂਦੇ ਆ, ਉਹਨਾਂ ਨੂੰ ਅਸੀਂ ਟ੍ਰੇਨਿੰਗ ਦੇਈਦੀ ਹੈ ਜੋ ਸਾਡੇ ਕੋਲ ਹੋ ਸਕਦਾ ਮੈਕਸਿਮਮ।
ਭਾਵੇਂ ਹਾਕੀਆਂ ਦੇਣੀਆਂ ਹੋਣ, ਭਾਵੇਂ ਬਾਲ ਦੇਣਾ ਜਾਂ ਟਰੈਕ ਸੂਟ ਦੇਣਾ ਜਾਂ ਬੂਟ ਦੇਣਾ, ਅਸੀਂ ਦੇ ਰਹੇ ਹਾਂ। ਇਸ ਤੋਂ ਇਲਾਵਾ ਵੀ ਅਸੀਂ ਕੋਈ ਪੈਂਤੀ ਚਾਲੀ ਬੱਚੇ, ਕੁਛ ਅੰਡਰ ਚੌਦਾਂ ਗਏ ਨੇ, ਸਾਡੇ ਡਾਕਟਰ ਸਾਹਿਬ ਨੇ ਵੀਡੀਓ ਲੱਗੇ ਪਏ ਨੇ ਸਪੋਰਟਸ ਕੋਟੇ 'ਚ। ਬੜੀ ਵੱਡੀ ਗੱਲ ਹੈ। ਇਹ ਸਾਰੀਆਂ ਚੀਜ਼ਾਂ ਇਹੋ ਜਿਹੇ ਪਤਵੰਤੇ ਸੱਜਣਾਂ ਦੀ ਹੀ ਦੀ ਬਦੌਲਤ ਹੈ। ਜੇ ਇਹੋ ਜਿਹੇ ਸੱਜਣ ਸਾਡੇ ਕੋਲ ਨਹੀਂ ਆਉਣਗੇ, ਸਾਨੂੰ ਐਪਰੀਸ਼ੀਏਟ ਨਹੀਂ ਕਰਨਗੇ, ਸਾਡੀ ਮਦਦ ਨਹੀਂ ਕਰਨਗੇ, ਸਭ ਕੁਝ ਹੋ ਨਹੀਂ ਸਕਦਾ। ਇਸ ਲਈ ਇਹਨਾਂ ਸਾਰਿਆਂ ਦੇ ਆਭਾਰੀ ਹਾਂ ਔਰ ਸਾਰੀ ਸੁਸਾਇਟੀ ਦੇ, ਕੇ ਆਰ ਟੀ ਫਾਊਂਡੇਸ਼ਨ ਦੇ ਔਰ ਬਾਕੀ ਸਾਡੇ ਪਤਵੰਤੇ ਸੰਤ ਜਿਹੜੇ ਵੀ ਸਾਡੇ ਕੋਲ ਆਉਂਦੇ ਆ, ਅਸੀਂ ਸਾਰਿਆਂ ਦੇ ਆਭਾਰੀ ਹਾਂ ਕਿ ਸਾਨੂੰ ਐਪਰੀਸ਼ੀਏਟ ਕਰਦੇ ਨੇ, ਸਾਡੀ ਮਦਦ ਕਰਦੇ ਨੇ। Thanks.